ਬੇਕਰੀ ਦੇ ਲਓ, ਚਾਹੇ ਤੁਸੀਂ ਕੰਪਨੀ ਦੇ ਲਓ, ਸੌਰੀ, ਜਿਹੜੇ ਮਰਜ਼ੀ ਲਓ, ਇੱਕ ਨਾ ਇੱਕ ਫ੍ਰੀ ਮਿਲਣਗੇ। ਮੈਕਵਿਟੀਜ਼ ਦਾ ਬਿਸਕਿਟ ਆ, ਇਹ ਵੀ ਇੱਕ ਨਾ ਇੱਕ ਫ੍ਰੀ।
ਇਹ ਇੱਕ ਦੇ ਨਾਲ
ਚਾਕਲੇਟ ਦਾ ਗਿਫਟ ਪੈਕ ਲਓ, ਇਹ ਵੀ ਇੱਕ ਨਾ ਇੱਕ ਫ੍ਰੀ। ਦਾ ਲਓ, ਇਹ ਵੀ ਇੱਕ ਨਾ ਇੱਕ ਫ੍ਰੀ।
ਦਾ ਘਾਟਾ ਪੈ ਜਾਣਾ।
ਨਹੀਂ, ਕੋਈ ਗੱਲ ਨਹੀਂ ਜੀ, ਸਾਡਾ ਇੱਕ ਸਾਲ ਹੋ ਗਿਆ, ਸਾਡੀ ਐਨੀਵਰਸਰੀ ਆ, ਇਸ ਕਰਕੇ ਸਾਡੀ ਸ਼ਾਪ ਦੀ ਅਸੀਂ ਇਸ ਕਰਕੇ ਆਫਰ ਪ੍ਰੋਪਰ ਚਲਾਣੀ ਆ।
ਠੀਕ ਹੈ ਨਾ?
ਹੁਣ ਕਪਾਨੀਆ ਦਾ ਬਿਸਕਿਟ, ਇਹ ਵੀ ਇੱਕ ਨਾ ਇੱਕ ਫ੍ਰੀ। ਕਪਾਨੀਆ ਬੇਕਰੀ ਆਉਣਾ ਪੈਣਾ ਤੁਹਾਨੂੰ ਲੈਣ ਲਈ।
ਲੋਕੇਸ਼ਨ ਦੱਸ ਦਿਓ ਉੱਥੇ ਦੀ ਕੀ ਹੈ।
ਲੋਕੇਸ਼ਨ ਸਬਜ਼ੀ ਮੰਡੀ ਤੇ ਅੰਬੇਦਕਰ ਚੌਂਕ, ਦੋ ਸਟੋਰ ਆ, ਜਿਹੜੇ ਮਰਜ਼ੀ ਸਟੋਰ ਤੇ ਆਓ।
ਸਬਜ਼ੀ ਮੰਡੀ ਦੇ ਨਜ਼ਦੀਕ।
ਬਿਸਕੁਟ ਨਾਲ ਬਿਸਕੁਟ ਦਾ ਡੱਬਾ ਫ੍ਰੀ।
ਇਹ ਜਿਹੜੀ ਚਾਰ ਸਾਲ ਪਹਿਲੇ ਆਪਾਂ ਲਾਈ।
ਮੈਂ ਕਿਹਾ ਜੀ ਬਿਲਕੁਲ ਜੀ।
ਲਓ ਜੀ, ਇਹਦੇ ਨਾਲ ਵੀ ਆ ਦੇਖੋ ਜੀ, ਇਹ ਵੀ ਸਕਰੀਨਸ਼ਾਟ ਲੈ ਲਓ, ਇਹ ਵੀ ਇੱਕ ਨਾਲ ਇੱਕ ਫ੍ਰੀ ਆ ਜੀ।
ਆਹ ਦੇਖੋ, ਬਹੁਤ ਵਧੀਆ ਧਮਾਕੇਦਾਰ ਆਫਰਾਂ ਤੇ ਧਮਾਕੇਦਾਰ ਹੀ ਚੀਜ਼ਾਂ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਚੰਡੀਗੜ੍ਹ ਤੱਕ ਨਹੀਂ ਮਿਲਣਗੀਆਂ।
ਆਏ ਹਾਏ, ਆਹ ਦਿਖਾਓ ਮੈਨੂੰ, ਆਹ ਦੇਖੋ।
ਹੋਰ ਆਪਣੇ ਕੋਲ ਬਹੁਤ ਕੁਛ ਆ। ਦੇਖੋ, ਵਧੀਆ ਵਧੀਆ ਐਨ ਗਿਫਟ ਹੈਂਪਰ ਬਣੇ ਹੋਏ ਆ। ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰੋ, ਵੀ ਵੀਡੀਓ ਲੰਬੀ ਚੱਲ ਜਾਣੀ, ਇਸ ਕਰਕੇ ਇੱਕ ਵਾਰੀ ਵਿਜ਼ਿਟ ਕਰੋ। ਹਰ ਤਰ੍ਹਾਂ ਦੇ ਵਧੀਆ ਤੋਂ ਵਧੀਆ ਜਿਹੜੇ ਤੁਹਾਨੂੰ ਕਦੋਂ ਮਿਲਣਗੇ, ਉਹ ਤੁਹਾਨੂੰ ਸਿਰਫ ਕਪਾਨੀਆ ਬੇਕਰੀ ਤੋਂ ਮਿਲਣਗੇ।
ਹੁਣ ਸਾਡਾ ਵਨ ਈਅਰ ਕੰਪਲੀਟ ਹੋਇਆ ਸੀਗਾ ਬੇਕਰੀ ਦੀ ਐਨੀਵਰਸਰੀ ਸੀ, ਇਸ ਕਰਕੇ ਅਸੀਂ ਪੰਜਾਹ ਪਰਸੈਂਟ ਆਫ ਲਗਾਤੀ ਆ ਮੇਰੇ ਨਿਊ ਵੈਂਚਰ ਨੇਲ ਸਟੂਡੀਓ ਤੇ, ਜਿਹੜਾ ਕਪਾਨੀਆ ਬੇਕਰੀ ਦੇ ਅੰਦਰ ਹੀ ਆ। ਤੇ ਮੈਂ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਇੱਥੇ ਵਿਜ਼ਿਟ ਕਰੋ ਤੇ ਪੰਜਾਹ ਪਰਸੈਂਟ ਡਿਸਕਾਊਂਟ ਦਾ ਆਫਰ ਦਾ ਲਾਭ ਲਓ।
ਕਪਾਨੀਆ ਬੇਕਰ ਤੇ ਦੀਵਾਲੀ ਦੀਆਂ ਪੈ ਗਈਆਂ ਧੁੰਮਾਂ, ਪੈ ਗਏ ਪਟਾਕੇ, ਇੱਕ ਦੇ ਨਾਲ ਇੱਕ ਫਰੀ ਲਾਤਾ ਆ, ਸੇਲ ਲਾਤੀ ਆ। ਬਹੁਤ ਹੀ ਤਰ੍ਹਾਂ ਦੇ ਵਧੀਆ ਵਧੀਆ ਇੱਥੇ ਜਿਹੜੇ ਗਿਫਟ ਬਣਾ ਕੇ ਰੱਖੇ ਨੇ, ਗੱਲਬਾਤ ਵੀ ਕਰਾਂਗੇ, ਤੁਸੀਂ ਵੀ ਆਉਣਾ ਕਿਉਂਕਿ ਦੀਵਾਲੀ ਦੇ ਵਿੱਚ ਰਹਿ ਗਏ ਤਿੰਨ ਦਿਨ, ਜਲਦੀ ਤੋਂ ਜਲਦੀ ਇੱਥੇ ਪਹੁੰਚਣਾ ਔਰ ਲੈਣਾ ਕੀ ਕੀ ਆ, ਗੱਲਬਾਤ ਕਰ ਲੈਂਦੇ ਆ ਇੱਥੇ ਦੇ ਓਨਰ ਦੇ ਨਾਲ। ਲੋ ਜੀ, ਕਪਾਨੀਆ ਬੇਕਰ ਤੇ ਪਹੁੰਚ ਚੁੱਕੇ ਆ, ਗੱਲਬਾਤ ਕਰ ਲੈਂਦੇ ਆ ਓਨਰ ਦੇ ਨਾਲ। ਸਰ ਜੀ ਆਇਆਂ ਨੂੰ, Welcome, ਕੀ ਹਾਲ ਚਾਲ ਹੈ ਜੀ?
ਕੀ ਹਾਲ ਚਾਲ ਜੀ? ਬਹੁਤ ਵਧੀਆ, ਤੁਸੀਂ ਫੇਰ ਆ ਗਏ ਜੀ।
ਪਹਿਲੇ ਵੀਡੀਓ ਬਣਾਈਆਂ ਸੀ ਤੁਹਾਡੀਆਂ, ਬਹੁਤ ਵੀਡੀਓ ਬਣਾਈਆਂ।
ਪਹਿਲਾਂ ਬਹੁਤ ਬਹੁਤ thank you. ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਤੁਹਾਨੂੰ ਵੀ ਜੀ ਦੀਵਾਲੀ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ।
ਵਾਹ ਜੀ ਵਾਹ, ਦੀਵਾਲੀ ਵਿਸ਼ਵਕਰਮਾ ਦੀਆਂ ਵਧਾਈਆਂ ਦੇਤੀਆਂ, ਨਾਲ ਨਾਲ ਕੁਝ ਜਿਹੜੀ ਅੱਗੇ ਆਪਾਂ ਲਾਈ ਸੀ ਵੀਡੀਓ, ਪਹਿਲੇ ਚਲਾਈ ਸੀ, ਰਿਸਪੌਂਸ ਕਿਦਾਂ ਦਾ ਮਿਲਿਆ ਉਹਨਾਂ ਦਾ?
ਬਿਲਕੁਲ ਬਿਲਕੁਲ ਚਲਾਈ ਸੀ ਜੀ, ਬਹੁਤ ਵਧੀਆ ਰਿਸਪੌਂਸ ਸੀ, ਬਹੁਤ ਵਧੀਆ ਰਿਸਪੌਂਸ ਸੀ ਤੇ ਆਪਾਂ ਫੇਰ ਦੁਬਾਰਾ ਉਹੀ ਚਲਾ ਰਹੇ ਹਾਂ।
ਹਾਂਜੀ, ਉਧਰ ਦੇਖੋ ਸਾਹਮਣੇ ਕੈਮਰਾ। ਵਾਹ ਜੀ ਵਾਹ, ਸਮਾਨ ਤਾਂ ਮਹਿੰਗਾ ਹੋਇਆ, ਤੁਸੀਂ ਫੇਰ ਦੁਬਾਰਾ ਹੋਈ।
ਬਿਲਕੁਲ ਬਿਲਕੁਲ, ਕਿਉਂਕਿ ਸਾਡਾ ਸਾਰਾ ਕੁਝ ਆ ਜੀ।
ਕਿਹੜੀ ਕਿਹੜੀ ਦਿਖਾ ਰਹੇ ਹੋ, ਕੀ ਕੀ ਦਿਖਾ ਰਹੇ ਹੋ?
ਆਹ ਦੇਖੋ
ਇੱਕ ਤਾਂ ਬਿਸਕੁਟ ਦਾ ਦਿਖਾਇਆ ਸੀ ਤੁਸੀਂ ਪਹਿਲੇ,
ਬਿਸਕੁਟ ਦੇਖੋ ਜੀ, ਚਾਹੇ ਸਾਡੇ ਬੇਕਰੀ ਦੇ ਲਓ, ਚਾਹੇ ਤੁਸੀਂ ਕੰਪਨੀ ਦੇ ਲਓ, ਸੌਰੀ, ਜਿਹੜੇ ਮਰਜ਼ੀ ਲਓ, ਇੱਕ ਨਾ ਇੱਕ ਫ੍ਰੀ ਮਿਲਣਗੇ।
ਇੱਕ ਦੇ ਨਾਲ ਇੱਕ ਫ੍ਰੀ। ਇੱਕ ਦਿਖਾ ਦਿਓ ਪਹਿਲੇ ਕਿਹੜਾ ਕਿਹੜਾ ਫ੍ਰੀ ਆ, ਕਿਹਦੇ ਨਾਲ ਫ੍ਰੀ ਆ।
ਆਹ ਦੇਖੋ ਜੀ, ਆਹ ਮੈਕਵੀਟੀਜ਼ ਦਾ ਬਿਸਕਿਟ ਆ, ਇਹ ਵੀ ਇੱਕ ਨਾ ਇੱਕ ਫ੍ਰੀ।
ਇਹ ਇੱਕ ਦੇ ਨਾਲ
ਚਾਕਲੇਟ ਦਾ ਗਿਫਟ ਪੈਕ ਲਓ, ਇਹ ਵੀ ਇੱਕ ਨਾ ਇੱਕ ਫ੍ਰੀ।
ਚੋਕਲੇਟ ਲੈ ਲਓ, ਇਹ ਵੀ ਇੱਕ ਨਾਲ ਇੱਕ ਫ੍ਰੀ।
ਬਟੈਨੀਆ ਦਾ ਲਓ, ਇਹ ਵੀ ਇੱਕ ਨਾ ਇੱਕ ਫ੍ਰੀ।
ਬਟਾਣੀਆਂ ਦਾ ਲੈ ਲਓ ਜੀ, ਇਹ ਵੀ ਇੱਕ ਨਾਲ ਇੱਕ ਫ੍ਰੀ।
ਹਾਂ, ਸਨਫੀਸਟ ਦਾ ਗਿਫਟ ਪੈਕ ਇੱਕ ਨਾ ਇੱਕ ਫ੍ਰੀ।
ਸਨਫੀਸਟ ਦਾ ਗਿਫਟ ਪੈਕ ਇੱਕ ਨਾਲ ਇੱਕ ਫ੍ਰੀ।
ਡਾਰਕ ਫੈਂਟੇਸੀ ਦਾ ਲਓ, ਇਹ ਵੀ ਇੱਕ ਨਾ ਇੱਕ ਫ੍ਰੀ।
ਭਾਜੀ ਆ ਇੱਥੇ ਘਾਟਾ ਪੈ ਜਾਣਾ ਤੈਨੂੰ, ਆ ਇਹਦਾ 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 ਘਾਟਾ ਪੈ ਜਾਣਾ, ਠੀਕ ਹੈ ਨਾ?
ਉਹ ਨਹੀਂ ਨਹੀਂ, ਆਹ ਦੇਖੋ ਬਿਸਕੁਟ ਸਾਡੇ ਚਾਹੇ ਨਹੀਂ, ਕੋਈ ਗੱਲ ਨਹੀਂ ਜੀ, ਸਾਡਾ ਇੱਕ ਸਾਲ ਹੋ ਗਿਆ, ਸਾਡੀ ਐਨੀਵਰਸਰੀ ਆ, ਇਸ ਕਰਕੇ ਸਾਡੀ ਸ਼ੋਪ ਦੀ ਅਸੀਂ ਇਸ ਕਰਕੇ ਆਫਰ ਪ੍ਰੋਪਰ ਚਲਾਣੀ ਆ ਹੁਣ।
ਇੱਕ ਨਾਲ ਇੱਕ ਫ੍ਰੀ ਹੈ ਵੀ।
ਹਾਂਜੀ,
ਲਓ ਜੀ, ਇਹ ਵੀ ਲੈ ਲਓ, ਇੱਕ ਦੇ ਨਾਲ ਇੱਕ ਫ੍ਰੀ। ਵਾਹ ਜੀ ਵਾਹ।
ਆਹ ਦੇਖੋ ਜੀ, ਆਹ ਲਓ ਬਟੈਨੀਆ ਦਾ ਬਿਸਕਿਟ, ਇਹ ਵੀ ਇੱਕ ਨਾ ਇੱਕ ਫ੍ਰੀ।
ਆਜੋ ਜੀ ਹੁਣ ਜਾਣਦੇ ਹੋ ਭਾਜੀ, ਘਾਟਾ ਪੈ ਜਾਣਾ ਤੈਨੂੰ, ਪੈ ਜਾਣਾ ਘਾਟਾ।
ਮੈਂ ਕਿਹਾ ਜੀ ਨਹੀਂ ਪੈਂਦਾ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਸੇਵਾ ਵੀ ਕਰਨੀ ਚਾਹੀਦੀ ਆ।
ਬਟਾਣੀਆਂ ਲਓ ਜੀ, ਮਾਰੋ ਛੋੜ, ਇੱਕ ਲਓਗੇ ਨਾਲ ਇੱਕ ਫ੍ਰੀ ਮਿਲੂਗਾ ਜੀ।
ਹਾਂਜੀ,
ਆਉਣਾ ਕਿੱਥੇ ਹੈ ਜੀ?
ਕਪਾਨੀਆ ਬੇਕਰੀ ਆਉਣਾ ਪੈਣਾ ਤੁਹਾਨੂੰ ਲੈਣ ਲਈ।
ਲੋਕੇਸ਼ਨ ਦੱਸ ਦਿਓ ਉੱਥੇ ਦੀ ਕੀ ਹੈ।
ਲੋਕੇਸ਼ਨ ਸਬਜ਼ੀ ਮੰਡੀ ਤੇ ਅੰਬੇਦਕਰ ਚੌਂਕ, ਦੋ ਸਟੋਰ ਆ, ਜਿਹੜੇ ਮਰਜ਼ੀ ਸਟੋਰ ਤੇ ਆਓ।
ਸਬਜ਼ੀ ਮੰਡੀ ਦੇ ਨਜ਼ਦੀਕ। ਫੋਨ ਨੰਬਰ ਵੀ ਇੱਕ ਦੱਸ ਦਿਓ ਆਪਣਾ।
ਫੋਨ ਨੰਬਰ ਜੀ ਤਿਰਾਨਵੇਂ ਇੱਕ ਸੌ ਇਕਾਹਠ ਛੱਬੀ ਅੱਠ ਪੰਤਾਲੀ, ਅਠਾਨਵੇਂ ਇਕਵੰਜਾ ਬਤਾਲੀ ਇੱਕ ਸੌ ਗਿਆਰਾਂ,
ਆਏ ਹਾਏ, ਕਾਹਲੀ ਕਾਹਲੀ ਨਹੀਂ, ਆਰਾਮ ਨਾਲ, ਇੱਦਾਂ ਦਾ ਪਤਾ ਹੀ ਨਹੀਂ ਲੱਗਣਾ ਕਿਸੇ ਨੂੰ।
ਅਠਾਨਵੇਂ ਇਕਵੰਜਾ ਬਾਈ ਇੱਕ ਸੌ ਗਿਆਰਾਂ, ਅਠਾਨਵੇਂ ਇੱਕ ਸੌ ਅਠਤਾਲੀ ਬਤਾਲੀ ਇੱਕ ਸੌ ਗਿਆਰਾਂ।
ਹਾਂ ਹਾਂਜੀ ਭਾਜੀ, ਆ ਸਹੀ ਹੈ ਵੀ ਇੱਕ ਨਾ ਇੱਕ ਫ੍ਰੀ ਆ ਬਟਾਣੀਆਂ ਦਾ?
ਬਿਲਕੁਲ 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 ਜੀ।
ਮੁੜ ਕੇ ਫੇਰ ਨਾ ਸਾਨੂੰ ਫੋਨ ਆ।
ਮੈਂ ਕਿਹਾ ਜੀ ਬ੍ਰਿਟਾਨੀਆ ਲਓ, ਚਾਹੇ ਸਾਡੇ ਬੇਕਰੀ ਦੇ ਲਓ, ਉਹ ਵੀ ਬਿਸਕੁਟ ਨਾਲ ਬਿਸਕੁਟ ਡੱਬਾ ਫ੍ਰੀ।
ਲਓ ਜੀ, ਆ ਲਓ ਜੀ, ਮੈਂ ਲੈ ਲਓ ਸਕਰੀਨਸ਼ਾਟ, ਦੋਨੇ ਤੁਹਾਨੂੰ ਦਿਖਾ ਦਿੰਨਾ ਮੈਂ।
ਹਾਂ ਜੀ,
ਬਿਲਕੁਲ ਇੱਥੇ ਪਹੁੰਚ ਜਾਓ, ਜਿਹੜਾ ਮਰਜ਼ੀ ਦੋਨਾਂ ਚੋਂ ਲੈ ਲਓ, ਇਹਦੇ ਨਾਲ ਵੀ ਇੱਕ ਫ੍ਰੀ ਮਿਲੂ, ਇਹਦੇ ਨਾਲ ਵੀ ਇੱਕ ਫ੍ਰੀ ਮਿਲੂ, ਹਰ ਗਿਫਟ ਦੇ ਨਾਲ।
ਹਰ ਗਿਫਟ ਤੇ ਲੈਸ ਮਿਲੂਗੀ, ਹਰ ਗਿਫਟ ਤੇ।
ਪਹਿਲੇ ਇੱਥੇ ਆਓ ਜੀ, ਇਹ ਫ੍ਰੀ ਆ, ਇੱਕ ਨਾਲ ਇੱਕ ਨਾਲ ਇੱਕ ਫ੍ਰੀ ਆ ਜੀ, ਇਹ ਤੁਸੀਂ ਲੈ ਸਕਦੇ ਆ।
ਇਹ ਇੱਕ ਨਾ ਇੱਕ ਫ੍ਰੀ ਆ। ਹਾਂਜੀ ਬਿਲਕੁਲ, ਇਹ ਵੀ ਜੀ ਬਿਸਕੁਟ ਨਾਲ ਬਿਸਕੁਟ ਦਾ ਡੱਬਾ ਫ੍ਰੀ।
ਇੱਕ ਆ ਜਿਹੜੀ ਬੇਕਰੀ, ਇਹ ਵੀ ਦਿਖਾ ਦਿਓ ਜਰਾ, ਇਹ ਜਿਹੜੀ ਚਾਰ ਸਾਲ ਪਹਿਲੇ ਆਪਾਂ ਲਾਈ ਸੀ।
ਮੈਂ ਕਿਹਾ ਜੀ ਬਿਲਕੁਲ ਜੀ।
ਲਓ ਜੀ, ਇਹਦੇ ਨਾਲ ਵੀ ਆ ਦੇਖੋ ਜੀ, ਇਹ ਵੀ ਸਕਰੀਨਸ਼ਾਟ ਲੈ ਲਓ, ਇਹ ਵੀ ਇੱਕ ਨਾਲ ਇੱਕ ਫ੍ਰੀ ਆ ਜੀ।
ਆਹ ਦੇਖੋ,
ਵਾਹ ਜੀ ਵਾਹ, ਇਹ ਵੀ ਇੱਕ ਨਾਲ ਇੱਕ ਫ੍ਰੀ ਆ ਜੀ।
ਠੀਕ ਹੈ ਜੀ।
ਜੀ ਇਸ ਤੋਂ ਇਲਾਵਾ ਕੋਈ ਵਧੀਆ ਗਿਫਟ ਪੈਕ ਵੀ ਹੈਗੇ ਆਪਣੇ ਕੋਲ?
ਮੈਂ ਕਿਹਾ ਜੀ ਬਹੁਤ ਵਧੀਆ ਧਮਾਕੇਦਾਰ ਆਫਰਾਂ ਤੇ ਧਮਾਕੇਦਾਰ ਹੀ ਚੀਜ਼ਾਂ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਚੰਡੀਗੜ੍ਹ ਤੱਕ ਨਹੀਂ ਮਿਲਣਗੀਆਂ।
ਆਏ ਹਾਏ, ਆਹ ਦਿਖਾਓ ਮੈਨੂੰ, ਆਹ ਦਿਖਾਓ ਮੈਨੂੰ ਯਾਰ, ਆਏ ਹਾਏ ਹਾਏ, ਕਿਆ ਹੀ ਬਾਤ ਆ।
ਆਹ ਦੇਖੋ, dry fruit, one of the best special dry fruit, ਜਿਹੜੇ ਤੁਹਾਨੂੰ ਕਿਤੋਂ ਨਹੀਂ ਮਿਲਣਗੇ, ਵਧੀਆ ਕੁਆਲਿਟੀ ਦੇ ਡਰਾਈ ਫਰੂਟ ਤੇ ਉੱਦਾਂ ਦੀਆਂ ਉਹਦੀਆਂ ਪੈਕਿੰਗਾਂ। ਆਹ ਦੇਖੋ ਵਧੀਆ ਵਧੀਆ ਡਰਾਈ ਫਰੂਟ।
ਉਹ ਉਹ ਚੱਕਿਓ, ਦਿਖਾਈਓ ਜਰਾ, ਆਹ ਦਿਖਾਓ ਮੈਨੂੰ।
ਮੈਂ ਕਿਹਾ ਜੀ ਆਹ ਦੇਖੋ, ਆਹ ਦੇਖੋ ਜੀ,
ਹਾਂ, ਕਿਆ ਹੀ ਬਾਤ ਹੈ ਜੀ। ਇਹ ਲਓ ਜੀ, ਮਾਰੋ ਇੱਥੇ ਕੈਮਰਾ, ਐ ਤੇਰੀ ਦੇ ਦਿਓ ਗਿਫਟ, ਗਿਫਟ ਦੇ ਦਿਓ ਤੇ ਲੈ ਲਓ ਸਕਰੀਨਸ਼ਾਟ। ਮਿਲਣਾ ਕਿੱਥੋਂ ਆ? ਸਿਰਫ ਕਪਾਨੀਆ ਬੇਕਰ ਤੋਂ। ਵੀਡੀਓ ਨੂੰ ਕਰਨਾ ਨਹੀਂ ਆਪਾਂ ਜ਼ਿਆਦਾ ਲੰਬੀ, ਕਿਉਂਕਿ ਮਾਰ ਦਿੰਦੇ ਆਪਾਂ ਸਕਿੱਪ। ਤੇ ਸਮਾਨ ਲੈਣਾ ਵਧੀਆ। ਕੀ ਕੀ ਮਿਲਣਾ ਹੋਰ ਆਪਾਂ ਨੂੰ?
ਹੋਰ ਆਪਣੇ ਕੋਲ ਬਹੁਤ ਕੁਛ ਆ। ਦੇਖੋ, ਵਧੀਆ ਵਧੀਆ ਐਨ ਗਿਫਟ ਹੈਂਪਰ ਬਣੇ ਹੋਏ ਆ। ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰੋ ਵੀ ਵੀਡੀਓ ਲੰਬੀ ਚੱਲ ਜਣੀ, ਇਸ ਕਰਕੇ ਇੱਕ ਵਾਰੀ ਵਿਜ਼ਿਟ ਕਰੋ। ਹਰ ਤਰ੍ਹਾਂ ਦੇ ਵਧੀਆ ਤੋਂ ਵਧੀਆ ਜਿਹੜੇ ਤੁਹਾਨੂੰ ਕਿਤੋਂ ਮਿਲਣਗੇ, ਉਹ ਤੁਹਾਨੂੰ ਸਿਰਫ ਕਪਾਨੀਆ ਬੇਕਰੀ ਤੋਂ ਮਿਲਣਗੇ।
ਮੈਂ ਬਰਜੇਸ਼ ਕੁਮਾਰ, ਕਪਾਨੀਆ ਬੇਕਰ, ਸਬਜ਼ੀ ਮੰਡੀ ਨਕੋਦਰ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦੀਵਾਲੀ ਅਤੇ ਵਿਸ਼ਵਕਰਮਾ ਦੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਵਿਸ਼ਨੂੰ ਕਪਾਨੀਆ, ਤੁਹਾਨੂੰ ਸਭ ਨੂੰ, ਸ਼ਹਿਰ ਨਿਵਾਸੀਆਂ ਨੂੰ ਦੀਵਾਲੀ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਮੇਰੇ ਵੱਲੋਂ। ਤੇ ਅਸੀਂ ਹੁਣ ਸਾਡਾ ਵਨ ਈਅਰ ਕੰਪਲੀਟ ਹੋਇਆ ਸੀਗਾ ਬੇਕਰੀ ਦੀ ਐਨੀਵਰਸਰੀ ਸੀ, ਇਸ ਕਰਕੇ ਅਸੀਂ ਪੰਜਾਹ ਪਰਸੈਂਟ ਆਫ ਲਗਾਤੀ ਆ ਮੇਰੇ ਨਿਊ ਵੈਂਚਰ ਨੇਲ ਸਟੂਡੀਓ ਤੇ, ਜਿਹੜਾ ਕਪਾਨੀਆ ਬੇਕਰੀ ਦੇ ਅੰਦਰ ਹੀ ਆ। ਤੇ ਮੈਂ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਇੱਥੇ ਵਿਜ਼ਿਟ ਕਰੋ ਤੇ ਪੰਜਾਹ ਪਰਸੈਂਟ ਡਿਸਕਾਊਂਟ ਦਾ ਆਫਰ ਦਾ ਲਾਭ ਲਓ। ਤੇ ਸਾਡੇ ਨੇਲ ਸਰਵਿਸਿਜ਼ ਤੇ ਤੇ ਆਫਰਸ ਲੱਗੀਆਂ ਹੋਈਆਂ ਵਾ, ਤੇ ਉਹਦੇ ਨਾਲ ਨਾਲ ਸਾਡੇ ਨੇਲ ਐਕਸਟੈਂਸ਼ਨ ਪ੍ਰੋਫੈਸ਼ਨਲ ਕੋਰਸ ਆ ਜਿਹੜਾ, ਉਹਦੇ ਤੇ ਵੀ ਪੰਜਾਹ ਪਰਸੈਂਟ ਡਿਸਕਾਊਂਟ ਲੱਗਾ ਵਾ, ਜਿਹੜਾ ਕਿ ਲਿਮਟਿਡ ਪੀਰੀਅਡ ਆਫਰ ਆ। Thank you.